ਕੀ ਮੁੱਖ ਕਾਰਨ ਹੋ ਸਕਦਾ ਜੇ ਆਪਾਂ ਦੇਖਦੇ ਹਾਂ ਦਿੱਲੀ ਕਿਸਾਨ ਮੋਰਚੇ ਦੇ ਵਿੱਚ ਬਹੁਤ ਵੱਡੀਆਂ ਸੰਸਥਾਵਾਂ ਕਹਿ ਲਓ, ਵੱਡੇ ਵੱਡੇ ਟਰਸਟ, ਬਹੁਤ ਉਹਨਾਂ ਨੇ ਬਹੁਤ ਆਪਣੀ ਯੋਗਦਾਨ ਪਾਇਆ ਸੀਗਾ। ਅੱਜ ਉਹ ਸੰਸਥਾਵਾਂ ਕਿੱਥੇ ਗਾਇਬ ਹੋ ਗਈਆਂ, ਕਿਉਂ ਨਹੀਂ ਦਿਖ ਰਹੀਆਂ? ਤੁਹਾਡੇ ਵੀ ਸੰਸਥਾ ਇੱਥੇ ਆਈ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਟ ਉਹਨਾਂ ਸੰਸਥਾਵਾਂ ਦਾ ਨਾ ਆਣਾ ਕੀ ਕਾਰਨ, ਕੀ ਮੁੱਖ ਕਾਰਨ ਹੋ ਸਕਦਾ, ਤੁਹਾਨੂੰ ਕੀ ਲੱਗਦਾ?
ਜੀ ਬਿਲਕੁਲ, ਇਹ ਤੁਹਾਡਾ ਸਵਾਲ ਬਿਲਕੁਲ ਵਾਜਬ ਹੈ, ਕਿਉਂਕਿ ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਖੁਦ ਇਹ ਸਵਾਲ ਦਾ ਜਵਾਬ ਲੱਭ ਰਹੀ ਹਾਂ ਕਿ ਫਿਰ ਕਿਉਂ ਉਹ ਜਦ ਕਿ ਇਹ ਸਾਡੇ ਗੁਰੂ ਦਾ ਮਸਲਾ ਹੈ, ਜ਼ਮੀਨਾਂ ਦਾ ਨਹੀਂ, ਜ਼ਮੀਰਾਂ ਦਾ ਹਰ ਹਰ ਬੰਦਾ ਕਹਿ ਰਿਹਾ ਹੈ, ਜਾਂ ਫਿਰ ਸਾਡਾ ਗੁਰੂ ਸਾਡੇ ਤੋਂ ਸਭ ਤੋਂ ਉੱਪਰ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇਹਦੇ 'ਚ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਿ।